ਅੱਜ ਦੀ ਸ਼ਾਮ ਆਈਟੀਆਈ ਚੌਕ ਤੇ ਇੱਕ ਵਿਸ਼ੇਸ਼ ਮੌਕਾ ਦੇਖਣ ਨੂੰ ਮਿਲਿਆ, ਜਦੋਂ ਸਥਾਨਕ ਸਾਈਕਲਿੰਗ ਗਰੁੱਪ ਦੇ ਤਿੰਨ ਸਦੱਸ ਪ੍ਰਿੰਸੀਪਲ ਮੱਖਣ ਸਿੰਘ ਡੀਪੀ, ਰਿਟਾਇਰਡ ਡਾਕਟਰ ਰਵਿੰਦਰ ਸ਼ਰਮਾ ਅਤੇ ਇੰਦਰਜੀਤ ਸਿੰਘ ਢਿੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਯਾਤਰਾ ਤੋਂ ਵਾਪਸ ਪਰਤੇ। ਇਹ ਯਾਤਰਾ ਕੋਈ ਆਮ ਯਾਤਰਾ ਨਹੀਂ ਸੀ। ਇਹ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਵਿਸ਼ੇਸ਼ ਉਪਰਾਲਾ। ਪੰਜ ਤਰੀਕ ਨੂੰ ਸਵੇਰੇ ਤਿੰਨ ਵਜੇ ਬੁਢਲਾਡਾ ਤੋਂ ਸਾਈਕਲਾਂ ਤੇ ਰਵਾਨਾ ਹੋਏ ਅਤੇ ਸ਼ਾਮ ਪੰਜ ਵਜੇ ਹਰਿਮੰਦਰ ਸਾਹਿਬ ਪਹੁੰਚ ਕੇ ਮੱਥਾ ਟੇਕਿਆ। ਦੂਜੇ ਦਿਨ ਉੱਥੇ ਸੇਵਾ ਕੀਤੀ ਅਤੇ ਅੱਜ ਸਵੇਰੇ ਸਾਢੇ ਤਿੰਨ ਵਜੇ ਵਾਪਸੀ ਦੀ ਯਾਤਰਾ ਸ਼ੁਰੂ ਕਰਕੇ ਸਾਢੇ ਚਾਰ ਵਜੇ ਬੁਢਲਾਡਾ ਪਹੁੰਚ ਗਏ। ਮਾਤਾ ਗੁਜਰੀ ਜੀ ਭਲਾਈ ਕੇਂਦਰ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਕਿ ਵਾਤਾਵਰਣ ਦੀ ਸੁਰੱਖਿਆ ਲਈ ਸਾਈਕਲ ਚਲਾਉਣਾ ਸਭ ਤੋਂ ਵਧੀਆ ਵਿਕਲਪ ਹੈ। ਸਾਈਕਲਿੰਗ ਨਾ ਸਿਰਫ ਸਿਹਤ ਲਈ ਲਾਭਦਾਇਕ ਹੈ, ਸਗੋਂ ਇਹ ਪ੍ਰਦੂਸ਼ਣ ਘਟਾਉਣ ਵਿੱਚ ਵੀ ਮਦਦਗਾਰ ਹੈ। ਇਸ ਦੇ ਨਾਲ-ਨਾਲ ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਿਆਂ ਕਿਹਾ ਕਿ ਸੱਚੀ ਆਜ਼ਾਦੀ ਅਤੇ ਤੰਦਰੁਸਤੀ ਨਸ਼ਾ ਮੁਕਤ ਜੀਵਨ ਹੀ ਹੈ।